ਹੁਣ ਹਲਕਾ ਖੇਮਕਰਨ ਦੇ ਪਿੰਡਾਂ ਦੇ ਵਿੱਚ ਹੋਈ ਰਾਤ ਮੀਂਹ ਅਤੇ ਹਨੇਰੀ ਵਾਲੀ ਬਾਰਿਸ਼ ਨੇ ਝੋਨਿਆਂ ਦਾ ਕੀਤਾ ਵੱਡਾ ਨੁਕਸਾਨ। ਇਸ ਮੌਕੇ ਦੀਆਂ ਦੇਖੋ ਤਸਵੀਰਾਂ DALL TV NEWS ਤੇ ਸਿੱਧੀਆਂ ਅਤੇ ਕਿਸਾਨਾਂ ਨਾਲ ਵੀ ਕਰਦੇ ਹਾਂ ਗੱਲਬਾਤ ਕਿ ਕੀ ਕੁਝ ਵਾਪਰਿਆ ਇਸ ਰਾਤ। ਖੇਮਕਰਨ ਦੇ ਪਿੰਡ ਡੱਲ ਵਿੱਚ ਖੜੇ ਆ ਤਾਂ ਉਹਨਾਂ ਖੇਤਾਂ ਦੇ ਵਿੱਚ ਖੜੇ ਆ ਜਿੱਥੇ ਕਿ ਕਿਸਾਨਾਂ ਵੱਲੋਂ ਝੋਨੇ ਦੀ ਜਿਹੜੀ ਆ ਫਸਲ ਰਾਤ ਦੇ ਮੀਂਹ ਅਤੇ ਹਨੇਰੀ ਨੇ ਕਾਫੀ ਨੁਕਸਾਨ ਪਹੁੰਚਾਇਆ ਹੈ। ਤਾਂ ਗੱਲ ਕੀਤੀ ਜਾਵੇ ਕਿ ਕਿਸਾਨ ਪਹਿਲਾਂ ਹੀ ਜਿਹੜੀ ਹੜ੍ਹ ਦੀ ਮਾਰ ਤੋਂ ਕਾਫੀ ਪ੍ਰਭਾਵਿਤ ਹੋਇਆ ਸੀ, ਕਈ ਜਿਹੜੀ ਏਕੜ ਆ ਉਹ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਸੀ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਅਤੇ ਲੋਕਾਂ ਵੱਲੋਂ ਵੀ ਕਈ ਉਪਰਾਲੇ ਕੀਤੇ ਗਏ ਸਨ। ਹਾਂਜੀ, ਕੀ ਨਾਮ ਵੀਰ ਜੀ?
ਪੰਜਾਬ ਸਿੰਘ ਕੰਬੋਗੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤਰਨਤਾਰਨ।
ਅੱਛਾ। ਤੇ ਰਾਤ ਜਿਹੜੀ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤੁਹਾਨੂੰ ਪਤਾ ਹੀ ਵੀ ਝੋਨੇ ਸਾਰੇ ਡਿੱਗ ਪਏ ਆ, ਤਕਰੀਬਨ ਉਹ 'ਚ ਗੜੇ ਵੀ ਪਏ ਆ ਤੇ ਤਕਰੀਬਨ ਜਿਹੜੀ ਫਸਲ ਆ ਸਾਰੀ ਵਿਛ ਗਈ ਹੈ। ਕਿਸਾਨਾਂ ਦਾ ਅੱਗੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਪਤਾ ਪੈਲੀਆਂ ਪੱਧਰ ਕਰਨ ਦੇ, ਉਹਨਾਂ ਨੂੰ ਪਾਣੀ ਆਉਣ ਦੀ ਫੇਰ ਸੰਭਾਵਨਾ ਆ ਰਹੀ ਹੈ ਉੱਥੇ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਝੋਨਾ ਅੱਗੇ ਹੀ ਘੱਟ ਝੜ ਰਿਹਾ ਤੇ ਇਹ 'ਤੇ ਜਿਹੜਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਤਕਰੀਬਨ ਹਰ ਕੁਇੰਟਲ ਦੇ ਹਿਸਾਬ ਨਾਲ ਦੇਣਾ ਚਾਹੀਦਾ, 200 ਰੁਪਇਆ ਕੁਇੰਟਲ ਦੇ ਹਿਸਾਬ ਨਾਲ ਮੁਆਵਜ਼ਾ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਕਿਸਾਨ ਨੇ ਜਿਹੜੀ ਅੱਗੇ ਕੋਈ ਐਡਾ ਵੱਡਾ ਲਾਹੇ ਦਾ ਧੰਦਾ ਨਹੀਂ ਰਹਿ ਗਿਆ, ਨੁਕਸਾਨ ਦਾ ਹੀ ਧੰਦਾ ਰਹਿ ਗਿਆ। ਤੇ ਇਹਨਾਂ ਸਰਕਾਰ ਨੂੰ ਜਿਹੜੀ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਜ਼ਰੂਰ ਇਹਦੀ ਮਦਦ ਕਰਨੀ ਚਾਹੀਦੀ ਹੈ, ਜਿਹੜਾ ਮੁਆਵਜ਼ਾ ਜ਼ਰੂਰ ਜਾਰੀ ਕਰਨਾ ਚਾਹੀਦਾ 200 ਰੁਪਇਆ ਕੁਇੰਟਲ ਦੇ ਹਿਸਾਬ ਨਾਲ।
ਵੀਰ ਜੀ, ਕਿਹੜਾ ਪਿੰਡ ਤੇ ਕੀ ਗੱਲਬਾਤ ਹੋਈ ਫਸਲ ਨੂੰ?
ਦਿਲਬਾਗ ਸਿੰਘ ਜੀ, ਡੱਲ। ਇਹ ਗੱਲਬਾਤ ਵੇਖੋ, ਜਿਹੜਾ ਹਨੇਰ ਵਗਿਆ ਰਾਤ, ਬਾਰਿਸ਼ ਹੋਈ ਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਤੇ ਪਹਿਲਾਂ ਹੀ ਅੱਗੇ ਬਹੁਤ ਮਾਰ ਜ਼ਿਮੀਂਦਾਰ ਚੱਲ ਰਿਹਾ, ਘੱਟ ਝੋਨੇ ਦੇ ਝਾੜ ਘੱਟ ਕਰਕੇ। ਇੱਕ ਤਾਂ ਜੋ ਪੱਠੇ ਬੀਜੇ ਛਟਾਲਾ ਉਹ ਵੀ ਖਤਮ ਹੋ ਗਿਆ ਤੇ ਜਿਹੜੀ ਇਹਦੀ ਮਸ਼ੀਨ ਦੀ ਵਢਾਈ ਆ ਉਹ ਵੀ ਹੁਣ ਵੱਧ ਹੀ ਦੇਣੀ ਪੈਣੀ ਆ। ਬਹੁਤ ਨੁਕਸਾਨ ਹੋਇਆ, ਘੱਟ ਆ।
ਕਿੰਨੇ ਏਕੜ ਸੀ ਜਿਹੜਾ ਤੁਸੀਂ ਲਾਇਆ ਸੀ?
ਹਾਂਜੀ,
ਕਿੰਨੇ ਏਕੜ ਸੀ?
ਇਹ ਹੈਗਾ 7-8 ਏਕੜ ਇੱਥੇ ਥਾਂ।
ਅੱਛਾ, ਤਾਂ ਇਹ ਜਿਹੜਾ ਰਾਤ ਬਾਰਿਸ਼ ਨਾ ਹੋਇਆ ਤਾਂ ਪੂਰੇ ਪਿੰਡ ਦਾ ਜਿਹੜਾ ਇਹ ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਬਹੁਤ ਹੋਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਸਰਕਾਰ ਤੋਂ ਕਰਦੇ ਆ ਕਿ ਇਹਦਾ ਹੱਲ ਕੀਤਾ ਜਾਵੇ ਕੋਈ। ਜ਼ਿਮੀਂਦਾਰ ਤੁਹਾਨੂੰ ਪਤਾ ਅੱਗੇ ਘਾਟੇ ਹੀ ਜਾਂਦੇ ਆ ਬਹੁਤ ਜ਼ਿਆਦਾ, ਤਾਂ ਆਹ ਰਾਤ ਵਾਲੀ ਮਾਰ ਪਈ, ਇਹ ਬਹੁਤ ਪਈ ਹੈ। ਹਾਂਜੀ।